ਇਹਦੇ ਬਾਰੇ ਸਾਰਾ ਪਤਾ ਇਹਨੂੰ ਕੀ ਕੀ ਪਾਇਆ ਹੋਇਆ ਇਹਨੇ?
ਹਾਂਜੀ।
ਔਰ ਦੇਖੀਏ, ਨਿੱਕਾ ਭੁਝੰਗੀ ਹੈ, ਗਲ 'ਚ ਦੰਦ ਪਾਇਆ ਹੋਇਆ ਸੂਰ ਦਾ, ਕਮਰ ਕੱਸਾ ਔਰ ਖਜ਼ਾਨਾ ਸ੍ਰੀ ਸਾਹਿਬ ਔਰ ਤਿਲਕ ਮੱਥੇ ਤੇ ਲਾਇਆ ਹੋਇਆ। ਅੱਛਾ ਫਤਿਹ, ਤਿਲਕ ਕਿੱਥੋਂ ਲੈ ਕੇ ਆਏ?
ਕਾਲ ਮੰਦਰ।
ਅੱਛਾ, ਕਿੱਥੋਂ? ਅੱਛਾ, ਬਹੁਤ ਸ਼ਰਾਰਤੀ ਇਦਾਂ ਹੀ ਹੈ ਮਤਲਬ ਸ਼ੁਰੂ ਤੋਂ ਹੀ?
ਨਹੀਂ, ਸ਼ਰਾਰਤੀ ਦੀ ਗੱਲ ਨਹੀਂ, ਫਿਰ ਇਹ ਹੈ ਕਿ ਥੋੜਾ ਜਦੋਂ ਇਹਦਾ ਮੂਡ ਜੇ ਥੱਕ ਜਾਂਦਾ ਨਾ ਜਿਸ ਤਰ੍ਹਾਂ, ਫਿਰ ਇਹਨੇ ਥੋੜੀ, ਕਿਉਂਕਿ ਸ਼ਰਾਰਤ ਬਚਪਨ 'ਚ ਹੀ ਨਹੀਂ ਕਰੇਗਾ ਤੇ ਕਦੋਂ ਕਰੇਗਾ? ਹੁਣ ਅਸੀਂ ਕਵਾਂਗੇ ਕਿ ਇਹ ਤਿਆਰ ਬਰ ਤਿਆਰ ਰਹਿੰਦਾ ਜਿਸ ਤਰ੍ਹਾਂ, ਹੁਣ ਅਸੀਂ ਕਵਾਂਗੇ ਕਿ ਇਹ ਬਹੁਤ ਸਿਆਣੀਆਂ ਗੱਲਾਂ ਵੀ ਕਰੇ। ਹੁਣ ਜੇ ਅਸੀਂ ਵੀ ਬੱਚਿਆਂ 'ਚ ਜਦੋਂ ਬੱਚੇ ਹੁੰਦੇ ਸੀ, ਅਸੀਂ ਵੀ ਸ਼ਰਾਰਤਾਂ ਕਰਦੇ ਸੀ। ਜਦੋਂ ਅਸੀਂ ਗੇਮ ਕਰਨੀ ਸੀ, ਜਦੋਂ ਅਸੀਂ ਪੜ੍ਹਨਾ ਸੀ, ਉਸ ਟਾਈਮ ਤੇ ਪੜ੍ਹ ਲਿਆ। ਹੁਣ
ਰੂਟੀਨ ਕੀ ਰਹਿੰਦੀ ਹੈ ਸਾਰਾ ਦਿਨ ਤੋਂ ਲੈ ਕੇ ਰਾਤ ਤੱਕ? ਕਦੋਂ ਉੱਠਦਾ ਹੈ? ਅੱਛਾ, ਪ੍ਰੈਕਟਿਸ ਕਦੋਂ ਕਰਦਾ ਹੈ? ਹਜੇ ਫਿਲਹਾਲ ਸਕੂਲ ਜਾ ਰਿਹਾ ਕਿ ਨਹੀਂ ਜਾ ਰਿਹਾ?
ਨਹੀਂ, ਇਹ ਸਕੂਲ ਹਜੇ ਪਹਿਲੇ ਪ੍ਰੀ ਨਰਸਰੀ ਸੀ, ਹੁਣ ਨਰਸਰੀ 'ਚ ਹੋਇਆ ਜੀ ਇਹ। ਤੇ ਸਵੇਰੇ ਇਹਦਾ ਪਹਿਲੇ ਨਿਤਨੇਮ ਹੁੰਦਾ ਜੀ ਇਹਦਾ, ਔਰ ਉਸ ਤੋਂ ਬਾਅਦ ਫਿਰ ਸਕੂਲ ਹੁੰਦਾ ਇਹਦਾ। ਫਿਰ ਸਕੂਲ ਤੋਂ ਆ ਕੇ ਥੋੜੀ ਰੈਸਟ ਕਰਦਾ ਤੇ ਫਿਰ ਉਸ ਤੋਂ ਬਾਅਦ ਇਹਦੀ ਪ੍ਰੈਕਟਿਸ ਚੱਲਦੀ ਹੈ ਗੱਤਕੇ ਦੀ। ਫਿਰ ਮੇਰੇ ਨਾਲ ਜਿਮ ਵੀ ਦੇਖਦਾ, ਜਿਮ 'ਚ ਵੀ ਪ੍ਰੈਕਟਿਸ ਕਰਦਾ ਹੈ ਮੇਰੇ ਨਾਲ।
ਅੱਛਾ, ਸਿੱਖਦਾ ਕਿਹਦੇ ਕੋਲ ਆ ਗੱਤਕਾ? ਕੋਚ ਤੇ ਕੋਈ ਜਾਂ ਤੁਸੀਂ ਆਪ ਸਿਖਾਉਂਦੇ ਹੋ?
ਪਰ ਜ਼ਿਆਦਾਤਰ ਮੈਂ ਹੈਂਡਲ ਕਰਦਾ ਇਹਨੂੰ, ਪਰ ਜਿਹੜੇ ਸਰ ਆ ਥੋੜੀ ਫਿਨਿਸ਼ਿੰਗ ਜਾਂ ਕਿਸ ਤਰ੍ਹਾਂ, ਤੁਹਾਨੂੰ ਪਤਾ ਕਿ ਫਿਰ ਟੀਚਰ ਜਾਂ ਕੋਈ ਕਲਾਸ ਦਾ ਮਾਹੌਲ ਹੋਵੇ, ਫਿਰ ਉਸ ਹਿਸਾਬ ਨਾਲ ਬੱਚੇ ਨੂੰ ਥੋੜਾ ਡਿਸਿਪਲਿਨ ਵੀ ਚਾਹੀਦਾ, ਤੇ ਇਸ ਕਰਕੇ ਪਰ ਜ਼ਿਆਦਾ ਇਹਨੂੰ ਮੈਂ ਦੇਖਦਾ, ਬਾਕੀ ਇਹਦੇ ਸਰ ਵੀ ਇਹਦੇ ਨਾਲ ਮੇਰੀ ਹੈਲਪ ਕਰਦੇ ਨੇ। ਤੇ ਇਸ ਕਰਕੇ ਕਿ ਇਹ ਹੁਣ ਜਦੋਂ ਅਸੀਂ ਸ਼ਹੀਦਾਂ ਸਾਹਿਬ ਹਰਿਮੰਦਰ ਸਾਹਿਬ ਜਾਣਾ ਹੈ, ਕਈ ਵਾਰੀ ਅਸੀਂ ਕਹਿੰਦੇ ਫਤਿਹ ਅਸੀਂ ਥੱਕ ਗਏ ਹਾਂ ਬਹੁਤ, ਅਸੀਂ ਅੱਜ ਨਾ ਅੱਜ ਰਹਿਣ ਦਈਏ, ਛੁੱਟੀ ਕਰ ਲਈਏ, ਪਰ ਇਹ ਸਾਨੂੰ ਧੱਕੇ ਨਾਲ ਲੈ ਕੇ ਜਾਂਦਾ ਜੀ ਕਿ ਤੁਸੀਂ ਜਾਣਾ ਹੀ ਜਾਣਾ, ਇਹਨੇ ਸੌਣਾ ਨਹੀਂ ਉਦੋਂ ਤੱਕ।
ਇੱਕ ਵਾਰ ਅਸੀਂ ਮਾਰਨਿੰਗ ਕਹਿ ਦਿੱਤਾ ਨਾ ਕਿ ਫਤਿਹ ਸ਼ਾਮੀ ਤੈਨੂੰ ਗੁਰਦੁਆਰੇ ਲੈ ਕੇ ਜਾਵਾਂਗੇ, ਰਾਤੀ ਲੈ ਕੇ ਜਾਵਾਂਗੇ, ਤੇ ਅਸੀਂ ਚਾਹੇ ਥੱਕ ਗਏ ਕੰਮ ਕੁੰਮ ਤੋਂ ਤੇ ਅਸੀਂ ਨਹੀਂ ਜਾਵਾਂਗੇ, ਪਰ ਇੰਨੇ ਸੋਣਾ ਨਹੀਂ ਹੈ ਸਾਰਾ ਟਾਈਮ, ਚਲੋ ਚਲੋ ਚਲੋ, ਲੈ ਕੇ ਹੀ ਜਾਣਾ, ਫੇਰ ਹੀ ਸਾਹ ਲੈਣਾ, ਉਸ ਤੋਂ ਪਹਿਲਾਂ ਨਹੀਂ।
ਭਾਵੇਂ ਉਹ ਭਾਵੇਂ 1 ਵਜੇ ਰਾਤ ਦੇ, 2 ਵੱਜਣ, 3 ਵੱਜਣ, ਪਰ ਇਹਨੇ ਨਹੀਂ ਸੌਣਾ। ਹੁਣ
ਸੇਵਾ ਦਾ ਵੀ ਪੂਰਾ ਚਾਅ ਹੈ।
ਹੁਣ ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਸੀ, ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਕੋਲ ਘਰੇ ਪ੍ਰਭਾਤ ਫੇਰੀ ਆਣੀ ਸੀ ਮਾਰਨਿੰਗ 4:30 ਵਜੇ, ਪਰ ਇਹ ਨਹੀਂ ਸੁੱਤਾ ਜੀ। ਇਸ਼ਨਾਨ ਕਰਕੇ ਇਹ ਕਹਿੰਦਾ ਕਿ ਮੈਂ ਸੰਗਤ ਨੇ ਆਣਾ, ਮੈਂ ਫੁੱਲਾਂ ਦੀ ਵਰਖਾ ਕਰਨੀ ਹੈ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ।
ਅੱਛਾ, ਇਹਦੇ ਆਉਣ ਤੋਂ ਬਾਅਦ ਕਿੰਨੇ ਜ਼ਿੰਦਗੀ 'ਚ ਬਦਲਾਅ ਆਏ ਨੇ? ਕਿਉਂਕਿ ਇੱਕ ਤੇ ਇਹ ਹੁੰਦਾ ਕਿ ਇੱਕ ਛੋਟੀ ਉਮਰ ਦੇ ਵਿੱਚ ਹੀ ਤੁਹਾਡਾ ਇਦਾਂ ਨਾਮ ਕਰਤਾ, ਮਾਪਿਆਂ ਦਾ ਇੰਨਾ ਨਾਮ ਕੀਤਾ ਹੈ ਛੋਟੇ ਜਿਹੇ ਫਤਿਹ ਸਿੰਘ ਨੇ, ਔਰ ਨਾਮ ਵੀ ਬੜਾ ਖੂਬਸੂਰਤ ਰੱਖਿਆ ਹੋਇਆ।
ਜੀ, ਇਹਦਾ ਨਾਮ ਤੇ ਇਹਦੇ ਕੁੱਖ 'ਚ ਨਹੀਂ ਪਿਆ ਸੀ ਆ ਜੀ। ਇਹ ਨਾਮ ਤੇ ਤਾਂ ਪਹਿਲੇ ਹੀ ਡਿਸਾਈਡ ਕਰ ਲਿਆ ਸੀ ਫਤਿਹ ਸਿੰਘ। ਕਹਿੰਦੀ ਤੁਹਾਨੂੰ ਕਿੱਦਾਂ ਪਤਾ? ਮੈਂ ਕਿਹਾ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹਾਂ ਤੇ ਆਪਣਾ ਮੈਂ ਫਤਿਹ ਸਿੰਘ ਰੱਖਾਂਗਾ, ਜੋ ਮਰਜ਼ੀ ਹੋ ਜੇ।
ਕਹਿੰਦੇ ਚਲੋ ਕੋਈ ਨਹੀਂ। ਅਸੀਂ ਫਿਰ ਉੱਥੇ ਹਜ਼ੂਰ ਸਾਹਿਬ ਗਏ, ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ, ਪਰ ਸਾਨੂੰ ਨਹੀਂ ਪਤਾ ਸੀ ਕਿ ਅਗਲੇ ਸਾਲ ਫਤਿਹ ਸਿੰਘ ਜੀ ਸਾਡੀ ਝੋਲੀ 'ਚ ਆਉਣਗੇ।
ਇਹ 5:27 ਬੋਰਨ ਹੋਇਆ ਅਰਲੀ ਮਾਰਨਿੰਗ, ਤੇ 5 ਵਜੇ ਇਹਦੀ ਅਰਦਾਸ ਪਹਿਲਾਂ ਹੋ ਗਈ ਹੋਈ ਸੀ ਫਤਿਹ ਸਿੰਘ ਦੀ ਤੇ ਨਵਪ੍ਰੀਤ ਕੌਰ ਦੀ ਚੜ੍ਹਦੀ ਕਲਾ ਦੀ। ਮਤਲਬ ਕਹਿ ਲਓ ਬਖਸ਼ਿਸ਼ਾਂ ਸੀ ਪ੍ਰਮਾਤਮਾ ਦੀਆਂ, ਆਣਾ ਹੀ ਇਹਨਾਂ ਨੇ ਸੀਗਾ। ਤੇ ਜੇ ਹਜੂਰ ਸਾਹਿਬ ਤੋਂ ਹੀ ਦਾਤ ਆਈ ਹੈ ਤੇ ਅਸੀਂ ਇਹ ਸਮਝਦੇ ਹਾਂ ਨਾ ਇਹਦੇ ਫਾਦਰ ਇਹ ਸਪੋਰਟਸ ਪਰਸਨ ਨੇ, ਬਾਡੀ ਬਿਲਡਰ ਨੇ, ਤੇ ਮੇਰਾ ਤੇ ਬੈਕਗ੍ਰਾਉਂਡ ਕਮਰਸ ਦਾ ਹੈਗਾ, ਤੇ ਅਸੀਂ ਤਾਂ ਕੁਝ ਸਿਖਾਇਆ ਹੀ ਨਹੀਂ ਹੈ ਗੱਤਕਾ ਵਗੈਰਾ। ਸਾਡੇ ਤੇ ਫੈਮਿਲੀ 'ਚ ਹੀ ਨਹੀਂ ਕੋਈ ਨਿਹੰਗ ਸਿੰਘ ਨਹੀਂ ਹੈਗੀ ਸਾਡੀ ਫੈਮਿਲੀ 'ਚ। ਤੇ ਜੇ ਇਹਨਾਂ ਨੂੰ ਬਚਪਨ ਤੋਂ ਹੀ ਆਂਦਾ। ਮੈਂ ਜਦ ਪ੍ਰੈਗਨੈਂਟ ਸੀ, ਮੈਂ ਸ਼ਸਤਰ ਨਾਮ ਮਾਲਾ ਦੀ ਬਾਣੀ ਪੜ੍ਹ ਰਹੀ ਸੀ ਉਦੋਂ, ਬ੍ਰਹਮ ਕਵਚ ਸ਼ਸਤਰ ਨਾਮ ਮਾਲਾ, ਤੇ ਮੈਨੂੰ ਮਹਾਂਪੁਰਸ਼ਾਂ ਨੇ ਦੱਸਿਆ ਸੀਗਾ, ਮੇਰੇ ਮਦਰ ਨੇ ਸਿਖਾਇਆ ਕਿ ਬਾਣੀ ਨਹੀਂ ਛੱਡਣੀ। ਇਹ ਨਹੀਂ ਸੀ ਪਤਾ, ਉਹ ਕਹਿੰਦੇ ਸੀ ਨਿਤਨੇਮ ਕਰੋ। ਮੈਂ ਸ਼ਸਤਰ ਨਾਮ ਮਾਲਾ ਤੇ ਬ੍ਰਹਮ ਕਵਚ ਦਾ ਪੈਰਾ ਰੱਖਿਆ ਸੀ ਉਦੋਂ, ਨਾਗਾ ਨਹੀਂ ਕੋਈ ਪਾਣਾ, ਬਸ ਬਿਨਾਂ ਨਾਗੇ ਤੋਂ ਕੀਤਾ। ਤੇ ਮੈਨੂੰ ਮਹਾਂਪੁਰਸ਼ਾਂ ਨੇ ਦੱਸਿਆ, ਕਹਿੰਦੇ ਇਹ ਉਹੀ ਫਲ ਆਇਆ ਸ਼ਸਤਰ ਜੋ ਇਹਨੂੰ ਖੁਦ ਤੋਂ ਚਲਾਣੇ ਆਉਂਦੇ ਨੇ ਨਾ, ਸ਼ਸਤਰ ਨਾਮ ਮਾਲਾ ਦੀ ਬਾਣੀ ਦੇ ਕਰਕੇ ਆਏ ਨੇ ਇਹਨੂੰ।